ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਭੁੱਲਰ ਹੈ ਜੀ।
ਹਰਪਾਲ ਸਿੰਘ ਜੀ, ਤੁਸੀਂ ਅੱਜ Moga Medicity Hospital ਆਏ ਹੋ। ਇੱਥੇ ਤੁਸੀਂ ਸਨਮਾਨਿਤ ਕੀਤਾ ਡਾਕਟਰ ਸਾਹਿਬਾਨ ਨੂੰ, ਕੀ ਕਾਰਨ ਹੈ, ਕੀ ਗੱਲ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਲਈ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਜੀ ਡਾਕਟਰ ਕਾਲੜਾ ਸਾਹਿਬ ਦਾ, ਜਿਹੜਾ ਇਹ ਮੈਡੀਸਨ Moga Medicity ਹੈ ਜੀ। ਇੱਥੇ ਅਸੀਂ ਨਾ ਜੀ ਆਪਣਾ ਇਲਾਜ ਕਰਾਉਣ ਲਈ ਆਏ। ਕਿਡਨੀਆਂ ਚ ਨੁਕਸ, ਸਾਰਾ ਹੀ ਬਹੁਤ ਤਰ੍ਹਾਂ ਮੈਂ ਪ੍ਰਭਾਵਿਤ ਹੋ ਚੁੱਕਿਆ ਸੀ ਬਿਮਾਰੀ ਤੋਂ। ਦਇਆਨੰਦ ਤੋਂ ਵਾਪਸ ਆਇਆ 3, 3.5 ਮਹੀਨੇ ਲਾ ਕੇ। ਕੈਨੇਡਾ ਤੋਂ ਮੈਂ ਵਾਪਸ ਆਇਆ, ਉੱਥੇ ਵੀ ਇਲਾਜ ਨਹੀਂ ਹੋ ਸਕਿਆ। ਪਰ ਇਸ ਹਸਪੀਟਲ ਨੇ ਮੇਰਾ ਇੰਨਾ ਵਧੀਆ ਇਲਾਜ ਕੀਤਾ ਕਿ ਅੱਜ ਮੈਨੂੰ 12 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮੈਨੂੰ ਤੁਰਨ ਲਾ ਦਿੱਤਾ ਔਰ ਅੱਜ ਮੈਂ ਬਹੁਤ ਖੁਸ਼ ਹਾਂ। ਮੈਂ ਇੱਕ ਅਦਾਰੇ ਦਾ ਹਿਊਮਨ ਰਾਈਟ ਪੰਜਾਬ ਸਟੇਟ ਕਰਮਚਾਰੀ ਦਲ ਦਾ ਵੀ ਪ੍ਰਧਾਨ ਹਾਂ ਮੈਂ, ਔਰ NRI wing Punjab ਦਾ ਵੀ ਚੇਅਰਮੈਨ ਹਾਂ ਮੈਂ। ਪਰ ਮੈਂ ਇਹਨਾਂ ਤੋਂ ਇਲਾਵਾ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜਾ Medicity Hospital ਹੈ, ਇਹਦੇ ਵਿੱਚ ਇੰਨਾ ਵਧੀਆ ਸਟਾਫ ਹੈ, ਇੰਨੇ ਵਧੀਆ ਡਾਕਟਰ ਸਾਹਿਬਾਨ ਨੇ ਕਿ ਬਹੁਤ ਵਧੀਆ ਕੇਅਰ ਕੀਤੀ ਜਾਂਦੀ ਹੈ ਇਸ ਹਸਪਤਾਲ। ਸੰਸਥਾ ਚ ਆ ਕੇ ਸਾਡਾ ਇੰਟਰਵਿਊ ਲਿਆ ਔਰ ਸਾਡਾ ਜੋ ਅਸੀਂ ਕਹਿਣਾ ਚਾਹੁੰਦੇ ਸੀ, ਸਾਡੀ ਗੱਲ ਨੂੰ ਤੁਸੀਂ ਅੱਗੇ ਵਧਾਇਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਡੀਸਿਟੀ ਦਾ ਔਰ ਡਾਕਟਰ ਕਾਲੜਾ ਸਾਹਿਬ ਦਾ ਔਰ ਡਾਕਟਰ ਹਰਸ਼ਰਨ ਜੀ ਜੋ ਕਿ, ਹਾਂਜੀ, ਔਰ ਬੇਟੀ ਗੁਰਪ੍ਰੀਤ ਕੌਰ ਦਾ, ਜਿਨ੍ਹਾਂ ਨੇ ਸਾਡਾ ਬਹੁਤ ਹੀ ਮਾਣ ਤੇ ਸਨਮਾਨ ਨਾਲ ਔਰ ਬੜੀ ਸ਼ਿੱਦਤ ਨਾਲ ਸਾਡਾ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ ਭੁੱਲਰ।
ਹਾਂ ਭੁੱਲਰ ਮੈਮ, ਤੁਸੀਂ ਅੱਜ Moga Medicity ਆਏ ਹੋ, ਤੁਹਾਡੇ ਚਿਹਰੇ ਤੇ ਮੁਸਕਰਾਹਟ ਹੈ, ਕੀ ਕਹਿਣਾ ਚਾਹੋਗੇ, ਕੀ ਗੱਲ ਹੋਈ?
ਹਾਂਜੀ, ਮੇਰੇ ਹਸਬੈਂਡ ਕਾਫੀ ਟਾਈਮ ਤੋਂ ਸਿੱਕ ਸੀਗੇ। ਉਹਨਾਂ ਨੂੰ ਅਸੀਂ ਕੈਨੇਡਾ ਤੋਂ ਆਏ ਹਾਂ। ਉੱਥੇ ਅਸੀਂ ਟੈਸਟ ਕਰਾ ਕੇ ਆਏ, ਐਮਰਜੈਂਸੀ ਗਏ ਸੀਗੇ। ਉਹਨਾਂ ਨੇ ਇਨਸਾਈਡ ਡੈਮੇਜ ਦੱਸੀ ਸੀਗੀ, ਲੰਗਸ, ਹਾਰਟ, ਕਿਡਨੀਆਂ ਵਗੈਰਾ, ਤੇ ਉੱਥੇ ਉਹਨਾਂ ਦਾ ਇਲਾਜ ਪ੍ਰੋਪਰ ਹੋ ਨਹੀਂ ਸੀ ਰਿਹਾ। ਮੈਂ 7ਵੇਂ ਮਹੀਨੇ ਉਹਨਾਂ ਨੂੰ ਇੰਡੀਆ ਲੈ ਕੇ ਆਈ ਹਾਂ ਤੇ ਆਉਣ ਸਾਰ ਅਸੀਂ ਦਿਆਨੰਦ ਗਏ। 3 ਮਹੀਨੇ ਦਿਆਨੰਦ ਵਾਲਿਆਂ ਨੇ ਸਾਨੂੰ ਦਵਾਈ ਖਵਾਈ ਆ, ਪਰ ਉਹਨਾਂ ਨਾਲ ਕੋਈ ਫਰਕ ਨਹੀਂ ਪਿਆ, ਜ਼ਿਆਦਾ ਸਿੱਕ ਹੋ ਗਏ ਉੱਥੇ। ਉਹਨਾਂ ਨੇ ਪ੍ਰੋਪਰ ਟੈਸਟ ਵੀ ਕੀਤੇ, ਪਰ ਉਹਨਾਂ ਨੂੰ ਕੋਈ ਨੌਲੇਜ ਦੇ ਵਿੱਚ ਗੱਲ ਨਹੀਂ ਆਈ। ਫਿਰ ਸਾਨੂੰ ਮੈਡੀਸਿਟੀ ਪਤਾ ਲੱਗਿਆ, ਮੈਡੀਸਿਟੀ ਆਏ। ਮੈਡੀਸਿਟੀ ਆ ਕੇ ਅਸੀਂ ਇਹਨਾਂ ਨੂੰ ਉੱਥੇ ਇਲਾਜ ਵਾਸਤੇ ਲੈ ਕੇ ਆਏ। ਉੱਥੇ ਬਿਲਕੁਲ 5 ਦਿਨ, 11 ਦਿਨ ਰੱਖਿਆ। 11 ਦਿਨਾਂ ਦੇ ਵਿੱਚ ਉਹ ਪ੍ਰੋਪਰ ਇਹਨਾਂ ਦੇ ਡਾਇਲਸਿਸ ਵੀ ਹੁੰਦੇ ਸੀ, ਸਾਰਾ ਕੁਝ, ਪਰ ਮੈਡੀਸਨ ਦੇ ਨਾਲ ਬੈਕ ਆ ਗਏ। ਹੁਣ ਬਿਲਕੁਲ ਠੀਕ ਠਾਕ ਆ ਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ। ਡਾਕਟਰ ਹਰਸਿਮਰਨ ਨੇ ਇਹਨਾਂ ਦਾ ਹਾਰਟ ਇਲਾਜ ਕੀਤਾ।
ਤੁਹਾਡੇ ਵੱਲੋਂ Moga Medicity Hospital ਦੇ ਵਿੱਚ ਆ ਕੇ ਡਾਕਟਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ। ਇਹਦੇ ਬਾਰੇ ਕੀ ਕਹੋਗੇ?
ਹਾਂਜੀ। ਹਾਂਜੀ, ਅਸੀਂ ਬਹੁਤ ਸੈਟਿਸਫਾਈ ਹਾਂ ਮੋਗਾ ਸਿਟੀ ਦੇ ਹਸਪੀਟਲ ਤੋਂ, ਸਟਾਫ ਤੋਂ, ਡਾਕਟਰਾਂ ਦੀ ਟੀਮ ਤੋਂ ਤੇ ਡਾਕਟਰ ਗੁਰਪ੍ਰੀਤ ਕੁੜੀ ਇਹਨਾਂ, ਹਾਂਜੀ, ਜਿਹੜੇ ਮੇਨ ਹੈਗੇ ਆ ਡਾਕਟਰ ਕਾਲੜਾ ਸਾਹਿਬ, ਇਹਨਾਂ ਦਾ ਵੀ ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਬਹੁਤ ਇਹਨਾਂ ਦੀ ਵੀ ਦੇਣ ਆ। ਹਾਂਜੀ।
ਡਾਕਟਰ ਸਾਹਿਬ, ਅੱਜ ਇੱਕ NRI patient ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਖੁਸ਼ੀ ਸਾਂਝੀ ਕੀਤੀ ਗਈ ਹੈ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹ ਸਾਡੇ 'ਤੇ ਇੰਨਾ ਵਿਸ਼ਵਾਸ ਰੱਖਦੇ ਆ ਕਿ ਅਸੀਂ ਮੋਗੇ 'ਚ ਬੈਠ ਕੇ ਜਿਹੜਾ ਬੈਸਟ ਟਰੀਟਮੈਂਟ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ। ਮੈਂ ਇੱਥੇ Moga Medicity ਵਿੱਚ ਡਾਕਟਰ ਹਰਸਿਮਰਨ, ਕੰਸਲਟੈਂਟ ਕਾਰਡੀਓਲੋਜਿਸਟ ਹਾਂ ਔਰ ਇੱਥੇ ਅਸੀਂ ਮਤਲਬ ਹਰ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਆ, ਉਹਨਾਂ ਦਾ ਇਲਾਜ ਦੀ ਜਿਹੜੀ ਸੁਵਿਧਾ ਹੈਗੀ ਇੱਥੇ ਆਪਣੇ ਕੋਲ। ਔਰ ਜਿਹੜੇ ਇਹ ਮਰੀਜ਼ ਸਾਡੇ ਕੋਲ ਆਏ ਸੀਗੇ, ਇਹ ਕਾਫੀ ਖਰਾਬ ਕੰਡੀਸ਼ਨ 'ਚ ਆਏ ਸੀਗੇ। ਇਹਨਾਂ ਦਾ ਹਾਰਟ ਫੇਲ ਸੀਗਾ, ਗੁਰਦੇ ਬੈਠੇ ਹੋਏ ਸੀਗੇ, ਇਨਫੈਕਸ਼ਨ ਸੀਗੀ ਔਰ ਇੱਕ ਟੀਮ ਐਫਰਟ ਸੀਗਾ, ਜਿਹਦੇ ਵਿੱਚ ਮਤਲਬ ਨਾਲ ਸਾਡੇ ਮੈਡੀਸਿਨ ਵਾਲੇ ਡਾਕਟਰ ਔਰ ਸਰਜਰੀ ਵਾਲੇ ਡਾਕਟਰ ਸਾਰੇ ਇਨਵੋਲਵ ਸੀਗੇ। ਔਰ ਪੇਸ਼ੈਂਟ ਸਾਡੇ ਕੋਲ ਆਲਮੋਸਟ ਇੱਕ ਮਹੀਨਾ ਇੱਥੇ ਜਿਹੜਾ ਰਿਹਾ ਸੀਗਾ ਔਰ ਉਸ ਤੋਂ ਬਾਅਦ ਪੇਸ਼ੈਂਟ ਕਾਫੀ ਰਿਕਵਰ ਕਰਕੇ now he is able to ਪੈਦਲ ਚੱਲ ਕੇ ਹੁਣ ਵਾਪਸ ਜਿਹੜਾ ਕੈਨੇਡਾ ਜਾ ਰਹੇ ਆ। ਤੇ
ਡਾਕਟਰ ਸਾਹਿਬ, ਜਿਵੇਂ ਉਹਨਾਂ ਨੇ ਪਹਿਲਾਂ ਦੱਸਿਆ ਵੀ ਲੁਧਿਆਣਾ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਗਏ ਸੀਗੇ, ਉੱਥੇ ਉਹਨਾਂ ਨੂੰ ਸਹੀ ਟ੍ਰੀਟਮੈਂਟ ਨਹੀਂ ਮਿਲਿਆ ਹੈਗਾ। ਕਾਫੀ ਉਹਨਾਂ ਨੇ ਹਸਪੀਟਲ ਦੀ ਤਾਰੀਫ ਕੀਤੀ, ਤੁਹਾਡੀ ਤਾਰੀਫ ਕੀਤੀ, ਅੱਜ ਸਨਮਾਨਿਤ ਵੀ ਕਰਕੇ ਗਏ ਨੇ। ਤੁਹਾਨੂੰ ਪਰਸਨਲੀ ਤੌਰ 'ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀ ਡਾਕਟਰ ਟਰੀਟਮੈਂਟ ਮਾੜਾ ਕਰਦਾ। ਹਰ ਡਾਕਟਰ ਦਾ ਇੱਕ ਆਪਣੀ ਅਪਰੋਚ ਹੁੰਦੀ ਹੈ। ਬਾਕੀ ਦੇਖੋ, ਡਾਕਟਰ ਨੇ ਆਪਣੀ ਕੋਸ਼ਿਸ਼ ਕਰਨੀ ਹੈ, ਮਰੀਜ਼ ਦਾ ਠੀਕ ਹੋਣਾ ਸਾਰਾ ਕੁਛ ਉਹ ਪਰਮਾਤਮਾ ਦੇ ਹੱਥ ਹੈ। ਸਾਡੇ ਵੱਲੋਂ ਸਿਰਫ ਇੱਕ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਮਰੀਜ਼ ਦਾ ਜਿਹੜਾ ਬੈਸਟ ਤੋਂ ਬੈਸਟ ਜਿਹੜਾ ਇਲਾਜ ਕੀਤਾ ਜਾਵੇ। ਔਰ ਇਹਨਾਂ ਤੋਂ ਇਲਾਵਾ ਵੀ ਸਾਡੇ ਕੋਲ ਮਤਲਬ ਕਾਫੀ ਇੱਥੇ NRI patient ਜਿਹੜੇ ਆਉਂਦੇ ਆ, ਟਰੀਟਮੈਂਟ ਲੈਂਦੇ ਆ। ਇੱਕ ਜਿਹੜੀ ਮੇਜਰ ਪ੍ਰੋਬਲਮ NRI patient ਦੇ ਵਿੱਚ ਆਪਾਂ ਨੂੰ ਇਹ ਦੇਖੀ ਜਾਂਦੀ ਕਿ ਉਹਨਾਂ ਨੂੰ ਉੱਥੇ ਵੇਟਿੰਗ ਪੀਰੀਅਡ ਬਹੁਤ ਆ। ਬਾਹਰ ਕੰਟਰੀ ਦੇ ਵਿੱਚ, ਕੈਨੇਡਾ ਦੇ ਵਿੱਚ ਹੋ ਗਿਆ, UK 'ਚ ਹੋ ਗਿਆ, ਉੱਥੇ ਵੇਟਿੰਗ ਪੀਰੀਅਡ ਬਹੁਤ ਹੈ। ਇੱਥੇ ਪੇਸ਼ੈਂਟ ਨੂੰ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਇੱਥੇ Moga Medicity 'ਚ ਮਿਲਦੀਆਂ ਔਰ ਪੇਸ਼ੈਂਟ ਨੂੰ ਜਿਹੜਾ ਵਾ ਬਹੁਤ ਈਜ਼ੀ ਹੁੰਦਾ ਆਪਣਾ ਟਰੀਟਮੈਂਟ ਲੈਣਾ ਇੱਥੇ।